ਠੀਕ ਆ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਵੀਲਾ ਤੇਜਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਫੌਜੀ ਫਾਰਮ ਤੇ ਆਪਾਂ ਪਹੁੰਚੇ ਹਾਂ। ਤੇ ਅੱਜ ਤੁਹਾਨੂੰ ਬੂਰੀਆਂ ਮੱਝਾਂ ਦਾ ਜੋੜਾ ਤੇ ਬਾਕੀ ਤੁਹਾਨੂੰ ਜਿਹੜਾ ਵਾ ਗਾਵਾਂ ਕਾਫੀ ਗਿਣਤੀ 'ਚ ਤੁਹਾਨੂੰ ਦਿਖਾਵਾਂਗੇ, ਕੋਈ ਅੱਠ ਦਸ ਦੇ ਕਰੀਬ ਗਾਵਾਂ ਤੁਹਾਨੂੰ ਦਿਖਾਉਣੀਆਂ ਵਾ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਹੁਣਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਵੀਡੀਓ ਜਿਹੜੀ ਪੂਰੀ ਜ਼ਰੂਰ ਵੇਖਿਓ, ਵੱਡੇ ਛੋਟੇ ਮੁੱਲ ਤੁਹਾਨੂੰ ਸਾਰੇ ਦਿਖਾਵਾਂਗੇ। ਤੇ ਬਾਕੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਇਹੀ ਹੁੰਦੀ ਹਰ ਕਿਸੇ ਵੀਡੀਓ 'ਚ ਵੀ ਆਪਣੀ ਇੱਥੇ ਆ ਕੇ ਆਪ ਤਸੱਲੀ ਕਰਕੇ ਵੇਖ ਚਾਖ ਕੇ ਆਪਣੀ ਸਮਝਣਾ ਆਪਣੀ ਮਰਜ਼ੀ ਨਾਲ ਖੜੋ, ਕਿਉਂਕਿ ਪੈਸੇ ਤੁਸੀਂ ਖਰਚਣੇ ਆ, ਤੁਹਾਡੀਆਂ ਵੀ ਜ਼ਿੰਮੇਵਾਰੀਆਂ ਬਣਦੀਆਂ ਕਿ ਜਿਹੜੀਆਂ ਆਪ ਆਪਣੀਆਂ ਸਾਰੀਆਂ ਚੀਜ਼ਾਂ ਵੇਖ ਚਾਖ ਕੇ ਜਿਹੜਾ ਲੈਣਾ ਵਾ ਆਪਣੀ ਸਮਝਣਾ ਤੇ ਆਪਣੀ ਗਰੰਟੀ ਤੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹਰਪ੍ਰੀਤ ਭਾਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਬੜੀ ਬਾਬੇ ਨਾਨਕ ਦੀ ਕਿਰਪਾ ਜੀ।
ਵੇਖ ਗਿਆ ਉਦਣ ਵਾਲਾ ਮਾਲ ਫਿਰ?
ਹਰਪ੍ਰੀਤ ਭਾਜੀ, ਉਹ ਤੇ ਮਾਲ ਛੋੜ ਤੇ ਵੇਖਿਆ ਜੀ।
ਅੱਛਾ,
ਵੀਰਾਂ ਦੇ ਇੰਨੇ ਕੁ ਫੋਨ ਆਏ, ਕੋਈ ਹਿਸਾਬ ਹੀ ਨਹੀਂ ਆ।
ਉਦੋਂ ਤੇ
ਜਿਹੜੇ ਵੀਰਾਂ ਦਾ ਫੋਨ ਨਹੀਂ ਚੁੱਕਿਆ ਜਾਂਦਾ, ਉਹਨਾਂ ਕੋਲ ਹੱਥ ਜੋੜ ਕੇ ਮਾਫੀ ਮੰਗਦੇ ਆ।
ਉਦੋਂ ਤੇ ਫੌਜੀ ਸਾਹਿਬ ਵੀ ਸਾਨੂੰ ਕਹਿੰਦੇ ਵੀ ਯਾਰ ਕਿਤੇ ਫੋਨ ਜ਼ਿਆਦੇ।
ਐਤਕਾਂ ਤੇ ਧੰਨਾ ਧਾਨੀ ਹੋ ਗਈ ਜੇ, ਤੇ ਐਤਕਾਂ ਵੀ ਬੂਰੀਆਂ ਝੋਟੀਆਂ ਆਈਆਂ ਵੀਰਾਂ ਦੀ ਡਿਮਾਂਡ ਤੇ, ਪਹਿਲਣਾ ਕੱਟੀਆਂ।
ਠੀਕ ਆ, ਠੀਕ ਆ,
ਤੇ ਹਰਪ੍ਰੀਤ ਭਾਜੀ, ਅੱਜ ਵੀ ਉੜਦੀਆਂ ਦੇ ਭਾਈ ਕਰਨੇ ਪਹਿਲੇ ਪਹਿਲੇ ਫੋਨ ਤੇ ਜਾਣ ਜੈ ਜੀ।
ਜਾਇਜ਼ ਹੀ ਕਿ ਜਾਇਜ਼।
ਅੱਜ ਵੀ ਜਰਮਨ ਆਪਣੇ ਕੋਲ ਦਸ ਹਜ਼ਾਰ ਹੈਗੇ ਆ ਗਾਵਾਂ ਪਾ ਕੇ।
ਠੀਕ ਆ, ਤੇ ਚਲੋ ਫਿਰ ਨਾਮ ਦੱਸ ਦਈਏ ਕਰੇ।
ਹਾਂਜੀ, ਨਾਮ ਦੀਪ ਸਿੰਘ ਜੇ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ ਜੀ।
ਹਾਂਜੀ, ਤੇ ਫੋਨ ਨੰਬਰ?
ਫੋਨ ਨੰਬਰ ਇਕਿਆਸੀ ਨੌ ਪੰਜਾਹ ਉਣੰਜਾ ਪੰਜ ਛਪੰਜਾ ਅਠਾਨਵੇਂ ਸੱਤ ਉਨੱਤੀ ਜ਼ੀਰੋ ਉਨੱਤੀ ਜ਼ੀਰੋ ਪੰਜ।
ਠੀਕ ਹੈ,
ਰਹਿੰਦੇ ਆਪਾਂ ਮਾਲੇਵਾਲ ਦੇ ਪੁਲ ਤੇ, ਪਿੰਡ ਵੀ ਤੇਜਾ।
ਠੀਕ ਆ।
ਹਾਂਜੀ,
ਤੇ ਮੇਲਾ ਸ਼ੁਰੂ ਹੋ ਗਿਆ ਲਾਗੇ ਫਿਰ ਬਾਬਾ ਬੁੱਢੇ ਸਾਹਿਬ ਜੀ ਦਾ।
ਮੇਲਾ ਹੋ ਗਿਆ ਜੇ। ਹਾਂਜੀ
ਠੀਕ ਹੈ, ਤੇ ਅੱਜ ਫਿਰ ਕਰੀਏ ਜਾਇਜ਼ ਹੀ ਮੁੱਲ।
ਹਰਪ੍ਰੀਤ ਭਾਜੀ, ਅੱਜ ਉੜਦੀਆਂ ਦੇ ਭਾਅ ਕਰਨੇ। ਖੋਲੋ ਅੰਕਲ ਜੀ। ਦੂਜਾ ਸੂਆ ਝੋਟੀ ਜੇ ਬੂਰੀ, ਜਿੱਦਾਂ ਵੀਰਾਂ ਦੀ ਡਿਮਾਂਡ ਸੀ ਬੂਰੀ ਕੱਟੀ ਲੈਣੀ ਹੈ, ਦਸ ਦਿਨ ਖੜੂਗੀ, ਬਾਹਲੀ ਬਣੂਗੀ, ਢਿੱਲਾਂ ਢਿੱਲਾਂ ਬੜੀਆਂ, ਝੋਟੀ ਨੂੰ ਦਿਖਾ ਦਿਓ।
ਠੀਕ ਆ, ਹਾਂਜੀ, ਚੰਗੀ ਝੋਟੀ ਤਿਆਰ ਹੋਣੀ ਹੈ ਇਹ ਵਾਲੀ ਤੇ ਭਾਰੇ ਪੱਲੇ ਦੀ ਹੈ ਜਿਹੜੇ
ਹਰਪ੍ਰੀਤ ਭਾਜੀ, ਛੇ ਝੋਟੀਆਂ ਆਪਣੇ ਕੋਲ ਆਈਆਂ ਸੀ, ਤੁਹਾਡੇ ਕੋਲ ਪਰਸੋਂ ਆਇਆ ਨਹੀਂ ਗਿਆ, ਲੇਟ ਹੋ ਗਏ। ਝੋਟੀਆਂ ਤਾਂ ਆਪਾਂ ਛੇ ਪਾਉਣੀਆਂ।
ਪੂਰੀ ਪੂਰੀ ਹੈ ਜਿਹੜੀ ਪਿਓਰ ਪੂਰੀ ਹੈ, ਮਾਸਾ ਰੰਗ ਦੂਜਾ ਨਹੀਂ।
ਤਿਲਾਂ ਵਾਲੀ ਬੂਰੀ ਆ ਹਰਪ੍ਰੀਤ ਭਾਜੀ, ਫੁਲਕਾਰੀ ਲਾ ਕੇ ਦਿਖਾ ਦਿੰਨੇ ਆ।
ਆਹ ਦੇਖ ਸਕਦੇ ਬੋਡੀ ਦੀ ਸ਼ਾਈਨ ਵੀ ਚੰਗੀ।
ਤਿਲਾਂ ਵਾਲੀ ਬੂਰੀ ਆ, ਬਾਕੀ ਗਾਈਆਂ ਵਾਲਾ ਹਿਸਾਬ ਹੀ ਆ। ਇੱਕ ਦਿਖਾ ਦਿਓ ਥਣ ਚੱਡਾ।
ਆਹ ਦੇਖ ਸਕਦੇ ਥੱਲਿਆਂ ਚੰਗੀ ਭਰਨਦੀ ਹੈ, ਕੋਈ ਮੱਥੇ 'ਚ ਚਿੱਟਾ ਨਹੀਂ ਹੈਗਾ, ਕੋਈ ਪੈਰ ਨਹੀਂ ਚਿੱਟੇ, ਪੂਰੀ ਪੂਰੀ ਹੈ ਜਿਹੜੀ। ਆਹ ਦੇਖ ਸਕਦੇ ਤੇ ਆਹ ਦੇਖ ਸਕਦੇ ਥਾਣੇ ਦੇ ਲਾਗੇ ਤੋਂ ਦੁੱਧ ਕਿੰਨਾ ਕੁ ਕੱਢੀ ਜਾਊਗੀ ਇਹ?
ਹਰਪ੍ਰੀਤ ਭਾਜੀ, ਬਾਰਾਂ ਕਿਲੋ ਰਮਾਨ ਨਾਲ ਝੋਟੀ ਚਵਾਈ ਜਾਊਗੀ। ਅੱਗੋਂ ਕਿਸੇ ਵੀਰ ਨੇ ਅੰਦਾਜ਼ਾ ਲਾ ਲੈਣਾ, ਮੰਜਾ ਡੈਂਦਾ ਝੋਟੀ ਦੇ।
ਠੀਕ ਆ, ਠੀਕ ਆ।
ਹਾਂਜੀ ਹਰਪ੍ਰੀਤ ਭਾਜੀ, ਕੱਟੀ ਦੇ ਲੱਖ ਦੀ ਆ, ਦੱਸੋ ਕਿੰਨੇ ਦੇ ਦਈਏ?
ਤੇ ਮੁੱਲ ਫਿਰ ਇਹਦਾ
ਤੁਹਾਨੂੰ ਪਤਾ ਪਰ ਫੌਜੀ ਫਾਰਮ ਤੇ ਉਹ ਰੇਟ ਨਹੀਂ ਹੋਣੇ।
ਜਾਇਜ਼ ਜਾਇਜ਼ ਹੀ ਕਰੀਏ,
ਜਾਇਜ਼ ਦੇ ਦਈਏ, ਅੱਸੀ ਦੇ ਦਈਏ। ਅੱਗੋਂ ਤੁਸੀਂ ਦੱਸ ਦਿਓ, ਤੁਸੀਂ ਦੱਸ ਦਿਓ।
ਹੋਰ ਕਰ ਦਈਏ ਮਨ ਪੰਜ ਹੀ ਛੱਡ ਦਈਏ।
ਚਲੋ ਠੀਕ ਹੈ, ਤੁਹਾਡੇ ਆਖਣ ਤੇ ਪੰਜ ਹੀ ਛੱਡ ਦਿੰਦੇ ਆ, ਪਰ ਇਹ ਚੋਂ ਇਹ ਚੋਂ ਛੋੜ ਹੀ ਸੌ ਰੁਪਈਆ ਹੋਣੀ ਜੀ।
ਠੀਕ ਹੈ, ਅੱਜ ਅੰਕਲ ਜੀ ਨੇ ਕਿਹਾ ਤਾਂ ਪੰਜ ਤੇ। ਠੀਕ ਆ, ਪਝੱਤਰ ਦੀ ਦੇ ਦੋਗੇ ਕਿ?
ਹਾਂਜੀ ਹਾਂਜੀ, ਪਝੱਤਰ ਦੇ ਸੌ ਛੋੜ ਹੋਣੀ ਹੈ ਇਹ 'ਚੋਂ।
ਸੋ ਛੋੜ ਗਾੜੀ ਹਰਪ੍ਰੀਤ ਭਾਜੀ
ਠੀਕ ਹੈ,
ਹਾਂਜੀ,
ਪੂਰੀ ਕੱਟੀ ਆ ਗਈ, ਪਲੂਣ ਖੋਲੋ ਅੰਕਲ ਜੀ, ਇਹਦਾ ਵੀ ਗਾਈਆਂ ਵਾਲਾ ਹਿਸਾਬ ਆ, ਅੱਖਾਂ ਵਾਲਾ ਚੱਡਾ ਕੱਟੀ ਨੂੰ ਵੇਖੋ।
ਠੀਕ ਹੈ ਜੀ।
ਹਾਂਜੀ ਹਰਪ੍ਰੀਤ ਭਾਜੀ, ਪਹਿਲਾਂ ਕੱਟੀ ਆ ਤੇ ਵੀਰ ਨੇ ਅੰਦਾਜ਼ਾ ਲਾ ਹੀ ਲੈਣਾ, ਦਸ ਪਾਉਂਦੀ ਆ, ਅੱਠ ਪਾਉਂਦੀ ਆ, ਇਹ ਤੁਹਾਡੇ ਸਾਹਮਣੇ ਹੀ ਆ।
ਇਹ ਕਿੰਨੇ ਕੁ ਦੁੱਧ ਵਾਲੀ ਆ? ਠੀਕ।
ਬਾਕੀ ਕੱਟੀ ਸਾਫ ਸੂਫ ਬੜੀ ਆ, ਤੇ ਵੀਰ ਨੇ ਅੰਦਾਜ਼ਾ ਲਾ ਲੈਣਾ।
ਵੇਖਣ ਨੂੰ ਦੂਸਰੇ ਨਹੀਂ ਜੇ?
ਹਾਂਜੀ, ਨਹੀਂ ਪਹਿਲਾਂ ਜੇ ਵੀਰ ਜੀ,
ਵੇਖਣ ਨੂੰ ਦੂਸਰਾ ਸੂਆ ਨਹੀਂ ਲੱਗਦਾ?
ਨਹੀਂ ਪੱਕ ਕੇ ਸੂਈ ਥੋੜ੍ਹੀ ਜਿਹੀ ਪਹਿਲਾਂ ਨਹੀਂ।
ਪੱਕ ਕੇ ਤਿਆਰ ਹੁੰਦੀ ਕਹਿੰਦੇ, ਬਾਕੀ ਹੈਗੀ ਆ ਵੀ ਪੂਰੀ ਪੂਰੀ ਆ ਵੀ ਲਾ ਕੇ ਦਿਖਾ ਦੇ ਇਹ ਵੀ।
ਇਹ ਵੀ ਪੂਰੀ ਤਰ੍ਹਾਂ ਵਾਲੀ ਆ, ਇਹ ਵੀ ਦਿਖਾ ਦਿਓ। ਬਾਕੀ ਹਰਪ੍ਰੀਤ ਭਾਜੀ ਚਮੜੀ ਕਟੀਆਂ ਦੀ ਬੜੀ ਪਤਲੀ ਵੇਖੋ, ਇਹਦਾ ਵਰਕ ਹੁੰਦਾ ਇਦਾਂ ਦਾ ਹੀ ਚਮੜੀ ਆ ਝੋਟੀਆਂ ਦੀ।
ਠੀਕ ਹੈ ਜੀ।
ਹਾਂਜੀ, ਬਾਕੀ ਝੋਟੀ ਬਾਹਲੀ ਤਿਆਰ ਹੋਣ ਦੀ ਵੇਖੋ।
ਹਾਂ, ਦੇਖ ਸਕਦੇ ਜੀ ਥਾਣੇ ਦੇ ਲਾਗੇ ਦਾ।
ਬਾਕੀ ਗਾਈਆਂ ਵਾਲਾ ਹਿਸਾਬ ਆ ਹਰਪ੍ਰੀਤ ਭਾਜੀ, ਵੀਰ ਕਹਿੰਦੇ ਇਹ ਬੂਰੀਆਂ ਝੋਟੀਆਂ ਲੈਣੀਆਂ ਜਿਨ੍ਹਾਂ ਦਾ ਗਾਈਆਂ ਵਾਲਾ ਹਿਸਾਬ ਹੋਏ ਠੰਡੀਆਂ।
ਠੀਕ ਹੈ, ਠੀਕ ਆ। ਤੇ ਹੁਣ ਇੱਧਰ ਵੀ ਇੱਕ ਵਾਰੀ ਥਾਂ ਦੇਖ ਸਕਦੇ, ਇੱਕ ਵੱਖਰੀ ਛਾਂਗ ਜੀ ਵਿੱਚ ਲੱਗੀ ਹੈ, ਵੱਖਰਾ ਮਾਸ ਜਿਹਾ ਲੱਗਾ ਜਿਹੜਾ ਨਾਲ।
ਹਾਂਜੀ, ਇਹ ਚੱਲਦੀ ਨਹੀਂ ਹਰਪ੍ਰੀਤ ਭਾਜੀ।
ਤੇ ਇਹਦਾ ਫਿਰ ਮੁੱਲ
ਹਰਪ੍ਰੀਤ ਭਾਜੀ ਕੱਟੀ ਦੇ ਵੀ ਪਝੱਤਰ ਦੀ, ਦੱਸੋ ਕਿੰਨੇ ਦੇ ਦਈਏ?
ਜਾਇਜ਼ ਹੀ ਕਰ ਦਈਏ ਇਹ ਵੀ,
ਨਹੀਂ ਤੁਸੀਂ ਦੱਸ ਦਿਓ, ਤੁਸੀਂ ਰੋਜ਼ ਵੀਡੀਓ ਪਾਉਂਦੇ ਇਹੋ ਜਿਹੀਆਂ ਕੱਟੀਆਂ ਦਾ ਲੋਕੀ ਕਿੰਨਾ ਮੁੱਲ ਕਰਨ ਦੇ ਆ।
ਆਪ ਹੀ ਕਰ ਦਿਓ ਜਾਇਜ਼ ਜਿਹਾ।
ਹਰਪ੍ਰੀਤ ਭਾਜੀ ਸੱਤਰ ਚੋਂ ਦੋ ਛੱਡ ਦਾਂਗੇ, ਅਠਾਹਠ ਦੀ ਦੇ ਦਾਂਗੇ।
ਕਿੰਨੇ ਦੀ? ਅਠਾਹਠ ਦੀ ਕਰ ਦਿਓ ਅੰਕਲ ਜੀ ਆਪ ਹੀ ਜੱਸ ਨੂੰ।
ਪੈਂਹਠ ਹਜ਼ਾਰ ਦੀ ਦੇ ਦਿਆਂਗੇ ਵੀ।
ਅੱਛਾ, ਇਹ ਵੀ ਪੈਂਹਠ ਦੀ ਦੇ ਦੇਣੀ ਹੈ।
ਹਾਂਜੀ ਹਾਂਜੀ,
ਠੀਕ ਹੈ,
ਹਰਪ੍ਰੀਤ ਭਾਜੀ ਕੋਈ ਦਿੰਦਾ ਨਹੀਂ, ਪਰ ਫੌਜੀ ਫਾਰਮ ਤੋਂ ਤੁਹਾਨੂੰ ਪਤਾ ਬੂਰੀਆਂ ਝੋਟੀਆਂ ਮਿਲਣੀਆਂ ਨਗੀਨੇ ਹੀ।
ਠੀਕ ਆ। ਚਲੋ ਬਾਕੀ ਕੋ ਫੋਨ ਲਾਵੇ, ਮਾਨ ਤਾਨ ਮੌਕੇ ਤੇ ਹੋ ਜਾਣ।
ਫੋਨ ਲਾਵੇ ਕੋਈ ਮੌਕੇ ਤੇ ਵੀਰ ਭਰਾ ਦਾ ਮਾਨ ਤਾਨ ਕਰਾਂਗੇ।
ਠੀਕ ਆ।
ਹਾਂਜੀ, ਗਾੜੀ ਇਹ ਸ਼ਹਿਰ ਵੈੜ ਆ ਗਈ, ਪਾਨ ਦਾ ਪੱਤਾ ਮੱਥੇ ਦੇ ਵਿੱਚ ਦਿਖਾ ਦਿਓ,
ਤੇ ਹੁਣ ਆ ਗੱਬਣਾ ਆ ਗਿਆ ਫਿਰ। ਠੀਕ ਹੈ ਜੀ।
ਪਾਨ ਦਾ ਪੱਤਾ।
ਬਾਕੀ ਚੰਗੀ ਬੇਲ ਵਾਲੀ ਆ ਤੇ ਚੰਗੇ ਕੱਦ ਕਾਠ ਵਾਲੀ।
ਵੱਡੀ ਵੱਛੀ ਆ ਹਰਪ੍ਰੀਤ ਭਾਜੀ।
ਹਾਂ, ਦੇਖ ਸਕਦੇ ਜੇ, ਥੱਲਿਆਂ ਚੰਗੀ ਭਰਨੀ ਆ ਤੇ ਪੂਰੀ ਸਾਂਭੀ ਸੁੰਭੀ ਕਿਸੇ ਵੀਰ ਨੇ ਚੰਗੀ ਰੀਝ ਨਾਲ।
ਹਰਪ੍ਰੀਤ ਭਾਜੀ ਢਿੱਲਾਂ ਢਿੱਲਾਂ ਬੜੀਆਂ। ਇਹ ਵੱਛੀ ਇੱਥੋਂ ਲਾਗੋਂ ਲਈ ਆ ਆਪਣੇ ਰਿਸ਼ਤੇਦਾਰਾਂ ਕੋਲ, ਇਹਨੇ ਪਹਿਲਾਂ ਨੇ ਵੱਛੀ ਨੇ ਪਵਾਇਆ ਦੁੱਧ ਤੇਰਾਂ ਕਿਲੋ।
ਠੀਕ ਆ,
ਅਗਰ ਕੋਈ ਵੀਰ ਅੰਦਾਜ਼ਾ ਲਾ ਲੇ, ਪੰਦਰਾਂ ਦਿਨਾਂ ਦੀ ਵੱਛੀ ਕੱਚੀ ਆ, ਕੋਈ ਅੰਦਾਜ਼ਾ ਵੀਰ ਲਾ ਲੇ ਕਿੰਨਾ ਪਾਉਂਦੀ, ਪੰਦਰਾਂ ਪਾਉਂਦੀ, ਸੋਲਾਂ ਪਾਉਂਦੀ ਆ, ਇਹ ਸੇਵਾ ਤੇ ਡਿਪੈਂਡ ਆ।
ਠੀਕ ਠੀਕ ਆ। ਚੱਲ ਥਾਣੇ ਦੇ ਇੱਕ ਵਾਰੀ ਦਿਖਾ ਦਈਏ ਇੱਧਰ।
ਦਿਖਾ ਦਿਓ ਤੁਹਾਨੂੰ, ਥਣ ਬੜਾ ਚੰਗਾ ਲੱਗਾ, ਮਿਲਕ ਵੀਨ ਬਹੁਤ ਚੰਗੀ ਲੱਗੀ।
ਹਾਂ, ਦੇਖ ਸਕਦੇ ਦੂਰ ਦੂਰ ਜਿਹੜਾ ਥਾਣੇ ਆ। ਜਾਂ ਤੇ ਮੁੱਲ ਫਿਰ ਇਹਦਾ
ਹਰਪ੍ਰੀਤ ਭਾਜੀ ਵੱਛੀ ਦਾ ਪਚਵੰਜਾ ਹੀ ਦੱਸੋ ਕਿੰਨੇ ਦੇ ਦਈਏ?
ਜੇ ਅੱਜ ਹੀ ਕਰੀਏ?
ਹਰਪ੍ਰੀਤ ਭਾਜੀ ਹਾਂ ਨਾ ਹੀ ਤਿੰਨ ਪੰਜਾਹ ਚ ਛੱਡ ਦਾਂਗੇ।
ਹਾਂ ਨਹੀਂ। ਅੱਛਾ, ਪੰਜਾਹ ਚੋਂ ਤਿੰਨ ਛੱਡ ਦੇਣਾ, ਸੰਤਾਲੀ ਹਜ਼ਾਰ ਦੀ ਕਰ ਦਿਓ ਅੰਕਲ ਜੀ।
ਹਾਂਜੀ ਹਾਂਜੀ ਹਰਪ੍ਰੀਤ ਭਾਜੀ ਹਾਂ ਨਾ ਹੀ ਦੇ ਦੇਣੀ ਛਿਆਲੀ ਹਜ਼ਾਰ ਦੀ, ਛਿਆਲੀ ਦੀ।
ਛਿਆਲੀ ਦੀ ਕਰ ਦਈਏ ਛੋਟ ਵਿੱਚੋਂ?
ਹਜ਼ਾਰ ਕਰਦੇ ਹਾਂ, ਪੰਤਾਲੀ ਦੀ ਦੇ ਦਾਂਗੇ ਹਰਪ੍ਰੀਤ ਜੀ, ਪੰਤਾਲੀ ਦੇ ਦਿਆਂਗੇ ਵੀ।
ਅੱਛਾ, ਪੰਤਾਲੀ ਹਜ਼ਾਰ ਦੀ ਦੇ ਦੋਗੇ। ਬਾਕੀ ਚੰਗੀ ਜੰਮੀ ਪਲੀ ਆ ਜਿਹੜੀ।
ਅੱਗੇ ਆ ਟੋਕੜ ਗੱਭਣ ਆ ਗਈ ਆ, ਵੀਰਾਂ ਦੀ ਡਿਮਾਂਡ ਹੈ ਵੀ ਟੋਕੜ ਗੱਭਣ ਸਾਨੂੰ ਚਾਹੀਦੀ ਹੈ, ਟੋਕੜ ਗੱਭਣ ਵੀ ਆ ਗਈ ਜੀ ਅੱਠਾਂ ਵਿੱਚ।
ਅੱਗੇ ਹਰਪ੍ਰੀਤ ਭਾਜੀ ਤੋਕੜ ਗੱਭਣ ਆ ਗਈ, ਖੋਲੋ। ਹਰਪ੍ਰੀਤ ਭਾਈ
ਤੋਕੜ ਗੱਬਨ ਚੱਕ ਪਾਸ।
ਹਾਂਜੀ, ਚੈੱਕ ਪਾ ਕੇ
ਫੋਨ ਬੰਦ ਕਰੋ। ਇਹ ਅੱਠਾਂ ਮਹੀਨਿਆਂ ਦੀ ਗੱਭਣ ਜੇ।
ਅੱਛਾ, ਤੇ ਫਿਰ ਤੇਰਾ ਟਾਈਮ ਥੋੜਾ ਹੀ ਰਹਿ ਗਿਆ।
ਹਾਂਜੀ
ਤੇ ਦੁੱਧ ਕਿੰਨਾ ਜੀ?
ਹਾਂਜੀ ਹਰਪ੍ਰੀਤ ਭਾਜੀ ਦੁੱਧ ਚਾਰ ਪੰਜ ਕਿਲੋ ਹੈਗਾ ਜੀ, ਦੁੱਧ ਤੇ ਹੁਣ ਡਰਾਈ ਹੋਣ ਵਾਲੀ ਦੁੱਧਾਂ ਤੇ।
ਅੱਛਾ, ਉਹ ਹੁਣ ਤੇ ਬਸ ਛੱਡਣਾ ਹੀ ਆ ਕਿ ਦੁੱਧੋਂ ਇਹਨੂੰ।
ਹਰਪ੍ਰੀਤ ਭਾਜੀ ਥਣ ਦਿਖਾ ਦਿਓ, ਸੁੰਬਾ ਹੀ ਲੱਗਾ ਜੀ, ਥਣ ਦਿਖਾ ਦਿਓ ਨੇੜੇ ਤੋਂ।
ਦੋ ਮਿੰਟ ਖਲੋ ਕੇ ਕੱਢ ਦੂੰਗਾ।
ਠੀਕ ਹੈ ਜੀ।
ਬਾਕੀ ਬਾਹਲੀ ਚੰਗੀ ਹੈ ਵੀ।
ਧਿਆਨ ਨਾਲ ਨਾ ਵੀਰਾਂ ਦੀ ਡਿਮਾਂਡ ਹੈ ਤੋਕੜ ਗੱਬਣ ਵੱਛੀ ਲੈਣੀ। ਖਿਲਾ ਰਿਓ ਇੱਧਰ, ਚਿਹਰਾ ਦਿਖਾ ਮਣੇ, ਮੂੰਹ ਦਿਖਾਣਾ ਉੱਧਰ।
ਲੈ ਜਾਓ।
ਬਾਕੀ ਥਣ ਥਣ ਬਹੁਤ ਚੰਗਾ, ਸੱਜਰ ਇਹ ਵੀ ਦੁੱਧ ਪਾਉਂਦੀ ਰਹੀ ਬਾਰਾਂ ਤੇਰਾਂ ਕਿਲੋ। ਇਹ ਹਰਪ੍ਰੀਤ ਭਾਜੀ ਜੋੜਾ ਇਕੱਠਾ ਲਿਆਂਦਾ ਰਿਸ਼ਤੇਦਾਰਾਂ ਕੋਲ, ਉਹਨਾਂ ਆਪਣਾ ਭਰਾ ਬਾਹਰ ਚਲ ਗਿਆ ਸੀ ਤੇ ਉਹਦੇ ਕੋਲ ਲਈਆਂ, ਰਿਸ਼ਤੇਦਾਰ ਹੈ ਮਾਮੇ ਦਾ ਮੁੰਡਾ।
ਠੀਕ ਆ। ਤੇ ਇਹਦਾ ਮੁੱਲ
ਹਰਪ੍ਰੀਤ ਭਾਜੀ ਵੱਛੀ ਤੇ ਪੈਂਤੀ ਦੱਸੋ ਕਿੰਨੇ ਦੇ ਦਈਏ?
ਬੱਤੀ ਦੇ ਦਈਏ।
ਇਕੱਤੀ ਦੇ ਦਾਂਗੇ।
ਕਰਨਾ ਅੰਕਲ ਜੀ ਹੋਰ ਮਾਨ ਕੋਈ?
ਤੀਹ ਦੀ ਦੇ ਦਾਂਗੇ।
ਚਲੋ ਪੂਰੇ ਤੀਹ ਦੀ ਕਹਿੰਦੇ ਦੇ ਦਿਆਂਗੇ।
ਹਰਪ੍ਰੀਤ ਭਾਜੀ ਗਾੜੀ ਆ ਗਿਆ ਹਾਥੀ,
ਹਾਂਜੀ ਹਾਂਜੀ,
ਠੀਕ ਆ।
ਵੱਡੀ ਜਰਸੀ ਜੇ।
ਪੰਜਾਬ ਵਾਲੀ ਜਲਸੀ ਖੋਲੋ।
ਐਚ ਐਫ ਗਾਂ ਵਰਗਾ ਕੱਦ ਹੈ ਜਿਹੜਾ ਇਹਦਾ।
ਹਾਂਜੀ ਹਾਂਜੀ,
ਖੋਲੋ ਫਿਰ। ਇਹ ਕਿੰਨੇ ਕੁ ਦੁੱਧ ਵਾਲੀ ਆ?
ਹਰਪ੍ਰੀਤ ਭਾਜੀ ਕੋਈ ਵੀਰ ਅੰਦਾਜ਼ਾ ਲਾ ਲੇ ਤੇ ਨਾ ਵੈੜ ਦਾ ਪਿੱਠ ਪੁੜਾ ਇਹਨੂੰ ਤੇਰਾਂ ਚੌਦਾਂ ਦੁੱਧ ਕੀ ਕਹਿੰਦਾ, ਤੇਰਾਂ ਚੌਦਾਂ ਕਿਲੋ।
ਠੀਕ ਆ।
ਹਾਂਜੀ, ਮੰਜਾ ਡੈਂਦਾ ਵੱਛੀ ਦੇ ਉੱਤੇ, ਢਿੱਲਾਂ ਢਿੱਲਾਂ ਬੜੀਆਂ ਵੈੜ ਨੂੰ
ਬਾਕੀ ਅਜੇ ਤਿਆਰ ਹੋਣੀ ਆ। ਅੱਜ ਲੈ ਆਓ।
ਇਹ ਕੱਚੀ ਆ ਵੀਹ ਦਿਨਾਂ ਦੀ।
ਅਜੇ ਕੱਚੀ ਆ, ਇਹਨੇ ਟਾਈਮ ਲੈ ਜਾਣਾ ਸੂਣ।
ਇਹ ਵੱਡੀ ਆ ਵੈੜ ਤੇ ਕੱਚੀ ਆ।
ਬਾਕੀ ਥੋੜੇ ਲੱਕ ਉੱਚੇ ਵਾਲੀ ਨਸਲ ਹੈ, ਥੋੜਾ ਕੁ ਲੱਕ ਉੱਚਾ ਰੱਖਦੀ ਹੈ।
ਵੇਖੀ ਤੇ ਖਿੱਚਲਾ।
ਤੇ ਇਹਦਾ ਫਿਰ ਮੁੱਲ
ਹਰਪ੍ਰੀਤ ਭਾਜੀ ਵੈੜ ਤੇ ਵੀ ਪੰਤਾਲੀ ਦੱਸੋ ਕਿੰਨੇ ਦੇ ਦਈਏ?
ਜਾਇਜ਼ ਹੀ ਕਰੀਏ ਕਿ
ਜੈ ਜੀ ਹਰ ਭਰਾ ਜੀ।
ਦਵਾਈ ਕਰਦੀ
ਹਰਪ੍ਰੀਤ ਭਾਜੀ ਇਹ ਦੇਣੀ ਹਾਂ ਨਾ ਚਾਲੀ ਦੀ।
ਚਾਲੀ ਦੀ ਵਿੱਚੋਂ ਕਿੰਨਾ ਕਰਨਾ ਵਾ?
ਹਾਂਜੀ, ਦੋ ਹੀ ਛੱਡ ਦਾਂਗੇ, ਅਠੱਤੀ ਦੇ ਦਾਂਗੇ, ਹਾਂ ਨਾ ਸੌ ਰੁਪਈਆ ਛੋਟ ਕਰਾਂਗੇ।
ਹੋਰ ਕਰ ਦਈਏ ਮਨ।
ਨਹੀਂ ਜਾਇਜ਼ ਹੀ ਕੀਤਾ ਜੀ।
ਨਹੀਂ ਹਾਂ ਜੀ, ਕੋਈ ਦਿੰਦਾ ਨਹੀਂ, ਬਹੁਤ ਵੱਡੀ ਜੇ, ਵੇਖਦੀ ਵੇਖਦੀ ਪੰਜਾਹ ਹਜ਼ਾਰ ਨੂੰ ਬਾਹਰ ਵਿਕ ਜੂਗੀ ਇਹ,
ਆ ਮੰਜਾ ਡੈਂਦਾ ਵੱਛੀ ਦੇ,
ਠੀਕ ਆ।
ਵੱਡੀ ਜੇ ਵੈੜ।
ਚਲੋ ਬਾਕੀ ਮੌਕੇ ਤੇ ਕਰ ਦਿਓ ਮਾਨ ਤਾਂ।
ਥੋੜ ਬਹੁਤ ਛੋਟ ਛਾੜ ਕਰ ਦਾਂਗੇ।
ਠੀਕ ਆ।
ਗਾੜੀ ਸੂਈ ਸਵਾਈ ਆ ਗਈ, ਕੱਲ ਦੀ ਸੂਈ ਆ।
ਠੀਕ ਆ।
ਹਾਂਜੀ, ਮਗਰ ਬੱਚਾ ਜੀ, ਪਿਓਰ ਜਰਸੀ ਵੈੜ ਕਾ।
ਤੋਰ ਦੋ ਫਿਰ ਇਹਨੂੰ ਇੱਕ ਵਾਰੀ। ਇਹ ਕਿੰਨੇ ਕੁ ਦੁੱਧ ਵਾਲੀ ਆ?
ਹਰਪ੍ਰੀਤ ਭਾਜੀ ਇਹ ਵੀ ਦਸ ਕਿਲੋ ਚਵਾਈ ਜਾਊਗੀ, ਦਸ ਗਿਆਰਾਂ ਕਿਲੋ। ਹਾਲੇ ਤੇ ਬੋਲਾ ਹੀ ਆ, ਚਾਰ ਪੰਜ ਕਿਲੋ ਹੋਊਗਾ। ਕਿੰਨਾ ਕੁ ਅੰਕਲ?
ਇਹ ਕਦੋਂ ਇਹ ਕੱਲ੍ਹ
ਛੇ ਕਿਲੋ ਕੱਲ ਦੀ ਸੂਈ ਆ, ਹਲੇ ਤੇ ਬੋਲਾ ਹੀ ਆ।
ਠੀਕ ਆ।
ਇਹ ਤਾਂ ਕੋਈ ਸੇਵਾ, ਹਾਂਜੀ, ਕੋਈ ਵੀਰ ਸੇਵਾ ਚੰਗੀ ਕਰੂਗਾ ਤੇ
ਅਜੇ ਤਾਂ ਇੱਕ ਦੋ ਚਵਾਈਆਂ ਹੋਈਆਂ ਹੋਣੀਆਂ ਵਾ। ਉਸ ਤਰ੍ਹਾਂ ਕਿੰਨਾ ਕੁ ਦੁੱਧ ਕੱਢੀ ਜਾਊਗੀ?
ਦੁੱਧ ਹਰਪ੍ਰੀਤ ਭਾਈ ਦਸ ਗਿਆਰਾਂ ਕਿਲੋ ਚਵਾਈ ਜਾਊ।
ਦਸ ਗਿਆਰਾਂ ਬਾਰਾਂ ਕਿਲੋ ਦੇ ਪਾਊਗੀ ਆਪੀ ਜੀ, ਇਹਨੂੰ ਘੱਟ ਵੀ
ਦਸ ਤੋਂ ਬਾਰਾਂ ਦੇ ਵਿੱਚ ਜਿਹੜਾ ਕਹਿੰਦੇ ਦੁੱਧ ਚਵਾਈ ਜਾਊਗੀ।
ਬਾਕੀ ਕਿਸੇ ਵੀਰ ਨੇ ਅੰਦਾਜ਼ਾ ਲਾ ਲੈਣਾ ਲੇਵੇ ਤੋਂ, ਕੰਪੈਕਟ ਜਿਹਾ ਵਾ ਨਾ ਵਾ, ਫਾੜੀ ਵਾਲਾ ਚੱਡਾ ਵੱਛੀ ਦਾ। ਹਰਪ੍ਰੀਤ ਭਾਜੀ ਯਾਰ ਗਿਫਟ ਆ ਗਈ ਨਿੱਕੇ ਨਿੱਕੇ ਭਾ ਗਾੜੀ।
ਠੀਕ ਆ। ਤੇ ਇਹਦਾ ਫਿਰ ਮੁੱਲ
ਹਰਪ੍ਰੀਤ ਭਾਜੀ ਵੈੜ ਤੇ ਚਾਲੀ ਦੀ ਕਿੰਨੇ ਦੇ ਦਈਏ?
ਜਾਇਜ਼ ਹੀ ਕਰ ਦਈਏ ਵੀ ਕਿ
ਦੋ ਹੀ ਛੱਡ ਦਾਂਗੇ ਇਹਦਾ ਚਾਲੀ ਚੋਂ, ਛੱਤੀ ਦੀ।
ਅਠੱਤੀ ਦੀ ਇਹ ਕਰਨਾ ਕੋ ਮਾਨਤਾ ਨਾ?
ਹਾਂ ਵੀ ਦੇ ਦਾਂਗੇ ਆਪਣਾ ਪੈਂਤੀ ਹਜ਼ਾਰ ਦੀ ਦੇ ਦਿਆਂਗੇ, ਪੈਂਤੀ ਦੇ ਦਿਆਂਗੇ।
ਅੱਛਾ, ਪੈਂਤੀ ਦੀ ਦੇ ਦੇਣੀ ਹੈ। ਠੀਕ ਹੈ।
ਦੰਦਾ ਨਹੀਂ ਕੋਈ, ਪਰ ਵੈੜ ਦਿਖਾ ਦਿਓ,
ਕੋਈ ਦਿੰਦਾ ਨਹੀਂ ਆਪਾਂ ਦੇ ਦਿਆਂਗੇ ਪੈਂਤੀ ਦੀ।
ਚਲੋ ਬਾਕੀ ਕੋ ਫੋਨ ਲਾਵੇ ਇੱਕ ਵਾਰੀ।
ਹਾਂਜੀ, ਵੱਡੀ ਆ, ਕੋਈ ਦਿੰਦਾ ਨਹੀਂ, ਪੈਂਤੀ ਦੇ ਦਿਆਂਗੇ।
ਠੀਕ ਹੈ।
ਬੱਚਾ ਦਿਖਾ ਦਿਓ, ਨਾੜੂ ਤੇ ਬੱਚਾ ਜੇ।
ਬੱਚਾ ਤਾਜ਼ਾ ਉਹ ਸਾਹਮਣੇ ਦਿਖ ਨਹੀਂ ਦਿਆ ਕਿ ਤਾਜ਼ਾ ਹੀ ਬੱਚਾ ਵਾ ਜਿਹੜਾ। ਤੇ ਬਾਕੀ ਹੁਣ ਜਿਹੜੀਆਂ ਚਾਰ ਗਾਵਾਂ ਜੀ ਇੱਧਰ ਵੀ ਵਿਖਾਉਣੇ।
ਹਰਪ੍ਰੀਤ ਭਾਜੀ ਗਾੜੀ ਦੇ ਨਿੱਕੇ ਨਿੱਕੇ ਭਾ ਆ ਗਏ ਆ।
ਠੀਕ ਆ।
ਹਰਪ੍ਰੀਤ ਭਾਜੀ ਤੋਕੜਾਂ ਵਾਲੇ ਭਾ ਸੱਜਰਾਂ ਵੱਛੀਆਂ ਦੇਣੀਆਂ ਅੱਜ।
ਠੀਕ ਆ।
ਹਾਂਜੀ ਅੰਕਲ ਜੀ, ਸਾਹੀਵਾਲ ਵੱਛੀ ਖੋਲੋ।
ਤੋਰੋ ਫਿਰ ਆ। ਸੂਆ ਕਿੰਨਵਾਂ ਜੀ ਇਹਦਾ?
ਕੀ ਹਾਲ ਸ਼ਾਹ ਜੀ?
ਇਹ ਚੌਗੀ ਵੱਛੀ
ਤੇ ਬਾਕੀ ਇਹਦੇ ਨਿਸ਼ਾਨ ਜਿਹੜੇ ਪਿਛਲੇ ਹੀ ਪਏ ਆ।
ਹਰਪ੍ਰੀਤ ਭਾਜੀ, ਇਹ ਪੁਰਾਣੇ ਦਾ ਆ ਗਿਆ।
ਹਾਂ, ਇਹ ਕੋਈ ਗੱਲ ਨਹੀਂ ਗਈ ਛੱਡ।
ਹੂੰ ਹੂੰ ਤੋੜ ਦੋ, ਤੋੜ ਦੋ।
ਜਾਣ ਦੋ। ਜਿੱਦਾਂ ਵੀਰਾਂ ਦੀ ਡਿਮਾਂਡ ਹੈ, ਪਿਛਲੀ ਵੀਡੀਓ ਸਾਹੀਵਾਲ ਵੱਛੀ ਪਾਈ, ਕੈਨੇਡਾ ਅਮਰੀਕਾ ਤੋਂ ਫੋਨ ਆਏ ਵੱਛੀ ਦੇ।
ਠੀਕ ਆ, ਆਜੋ ਲੈ ਆਓ।
ਇਹਨਾਂ ਮਾਰ
ਬਾਕੀ ਚੰਗੀ ਤਿਆਰ ਹੁੰਦੀ ਇਹ ਵਾਲੀ, ਥੱਲੇ ਇਹਨੇ ਬਹੁਤਾ ਟਾਈਮ ਨਹੀਂ ਖੜਨਾ, ਛੇਤੀ ਸੂ ਪੈਣਾ।
ਹਰਪ੍ਰੀਤ ਭਾਜੀ, ਦੋ ਚਾਰ ਦਿਨ ਵੱਛੀ ਲੈ ਜੂਗੀ, ਪੰਡਾ ਪਾ ਦੂਗੀ ਥੱਲੇੋਂ।
ਠੀਕ ਜੇ।
ਹਾਂਜੀ, ਦੁੱਧ ਦੇ ਵੀ ਵੱਛੀ ਬਾਰਾਂ ਕਿਲੋ ਪਾਈ ਜਾਊ, ਲੇਵਾ ਵੇਖ ਲਓ।
ਤੇ ਤੇ ਇਹਦਾ ਫਿਰ ਮੁੱਲ
ਵੀਡੀਓ ਵੀਡੀਓ ਪਾ ਦੇ।
ਹਾਂਜੀ ਹਰਪ੍ਰੀਤ ਭਾਜੀ, ਮੁੱਲ ਇਹਦਾ ਜਾਇਜ਼ ਜੀ।
ਕਿੰਨਾ?
ਇਹਦਾ ਮੁੱਲ ਦਾ ਵੱਛੀ ਦਾ ਭਾਵੇਂ ਚਾਲੀ ਕਰੀਏ, ਪੈਂਤੀ ਕਰੀਏ, ਹਾਂ ਨਾ ਤੀਹ ਦੀ ਦੇਣੀ ਹੈ, ਤੀਹ ਦੀ।
ਅੱਛਾ, ਤੀਹ ਦੀ।
ਇੱਕ ਵਾਰੀ ਛੋੜ ਕਰ ਦਾਂਗੇ, ਲੇਵਾ ਦਿਖਾ ਦਿਓ ਵੱਛੀ ਨੂੰ।
ਬਾਕੀ ਚਲੋ ਛੋਟ ਛਾੜ ਮੌਕੇ ਤੇ ਕਰ ਦੋਗੇ।
ਅਡਰ ਵੇਖੋ, ਬਹੁਤ ਫਿਟਿੰਗ ਵਾਲਾ ਲੱਗਾ।
ਠੀਕ ਹੈ ਜੀ, ਠੀਕ ਹੈ।
ਹਾਂਜੀ, ਗਾੜੀ ਖੋਲੋ ਅੰਕਲ ਜੀ, ਗਿਫਟ ਆ ਗਏ ਆ।
ਤੇ ਇਹ ਗੱਭਣ ਨੇ ਇਹ ਵੀ?
ਇਹ ਗੱਬਨ ਹਜ਼ਾਰ ਰੁਪਏ ਭਾਜੀ।
ਠੀਕ ਹੈ।
ਹਾਂਜੀ,
ਬਾਕੀ ਇਹਦਾ ਛੋਟਾ ਕੱਦ ਹੈ, ਇਹਦਾ ਕੱਦ ਨਹੀਂ ਬਹੁਤਾ ਵੱਡਾ।
ਹਾਂ, ਤੇਰਾ ਭਲਾ ਹੈ।
ਚਲੋ ਅੱਜ ਲੈ ਆਓ। ਇਹ ਵੀ ਅਜੇ ਤਿਆਰ ਹੋਣੀ ਆ। ਚਲੋ ਇਹ ਆ ਵੀ ਘਰ ਦਾ ਵਧੀਆ ਚਾਹ ਪਾਣੀ ਦਾ ਸਰੀ ਜਾਊਗੀ, ਸੰਘਣਾ ਦੁੱਧ ਹੁੰਦਾ ਇਹਨਾਂ ਗਾਵਾਂ ਦਾ। ਛੋਟੀ ਜਿਹੀ ਹੈਗੀ, ਜਗ੍ਹਾ ਵੀ ਨੇ ਥੋੜੀ ਜਿਹੀ ਘੇਰਨੀ ਆ।
ਇਹਦਾ ਇਹ ਇਹਦਾ
ਤੇ ਇਹਦਾ ਫਿਰ ਕਿੰਨਾ ਮੁੱਲ ਰੱਖ ਰਹੀ ਆ ਆਪਾਂ?
ਇਹ ਕਿਹੜਾ ਆਪਾਂ
ਹਰਪ੍ਰੀਤ ਭਾਜੀ, ਇਹ ਗਿਫਟ ਪਾਉਣਾ ਜੇ ਕੋਈ ਆਪਣੇ ਕੋਲ ਅੱਜ ਗਿਫਟ ਹੈ ਨਹੀਂ, ਪਰ ਅਸੀਂ ਅੱਜ ਪਾ ਦੇਣਾ।
ਅੱਛਾ ਅੱਛਾ,
ਹਰਪ੍ਰੀਤ ਭਾਜੀ, ਹਾਂ ਨਾ ਗਿਫਟ ਪਾਉਣਾ, ਮੁੱਲ ਭਾਵੇਂ ਤੀਹ ਕਰੀਏ, ਜੋ ਮਰਜ਼ੀ, ਹਾਂ ਨਾ ਬਾਈ ਦੀ ਦੇਣੀ ਆ।
ਕਿੰਨੇ ਦੀ? ਬਾਈ ਹਜ਼ਾਰ ਦੀ।
ਹਾਂਜੀ, ਪਰ ਦੰਦਾਂ ਨਹੀਂ ਵੱਛੀ ਦਿਖਾ ਦਿਓ, ਬਹੁਤ ਠੰਡੀ ਠੰਡੀ ਹੈ।
ਬਾਕੀ ਮੌਕੇ ਤੇ ਕਰ ਦੋਗੇ ਮਾਨਤਾ ਹੋਰ।
ਛੋੜ ਛਾੜ ਕਰ ਦਾਂਗੇ।
ਬਹੁਤ ਚੰਗੀ ਥਾਂ ਬਹੁਤ ਚੰਗਾ ਲੱਗਾ ਜੀ।
ਤੇ ਹੁਣ ਆਹ ਜਿਹੜੀ ਜੇ ਇਹ ਵੀ ਤੋੜ ਦੋ, ਇਹ ਵੀ ਗੱਭਣ ਹੀ ਆ।
ਹਰਪ੍ਰੀਤ ਭਾਜੀ, ਇਹ ਵੀ ਵੱਛੀ ਆ ਗਈ ਪਿਓਰ ਜਰਸੀ। ਢਿੱਲਾਂ ਢੁੱਲਾਂ ਵੇਖ ਲਓ, ਪਾਨ ਦੇ ਪੱਤੇ ਵਾਲੀ ਵੱਛੀ ਅੰਕਲ ਜੀ ਦਿਖਾਓ।
ਠੀਕ ਹੈ, ਠੀਕ ਆ। ਆਹ ਚਿਹਰਾ ਦੇਖ ਸਕਦੇ ਜੀ, ਤੋੜ ਦੋ ਇੱਕ ਵਾਰੀ ਫਿਰ।
ਹਾਂ
ਇਹ ਵੀ ਅਜੇ ਗੱਭਣ ਆ, ਤਿਆਰ ਹੋਣੀ ਆ।
ਉਹਦਾ ਕੀ ਮੁੱਲ ਪਾਇਆ ਸੀ ਜਿਹੜੀ?
ਚਲੋ ਅੱਜ ਲੈ ਆਓ।
ਇਹਨਾਂ ਬੰਦਿਆਂ ਬਣਾਏ ਜੀ, ਜੰਮੂ ਆਏ ਬੰਦੇ ਆ।
ਉਧਰ ਉਧਰ ਹੋਈ ਜੀ ਕੈਮਰਾ ਕਰ।
ਉਹਨਾਂ ਨਾਲ
ਤੇ ਇਹਦਾ ਫਿਰ ਮੁੱਲ?
ਹਰਪ੍ਰੀਤ ਭਾਜੀ, ਇਹ ਵੀ ਹਾਂ ਨਾ ਕਿੰਨੇ ਦੀ ਅੰਕਲ ਜੀ ਦੇ ਦਈਏ, ਦੱਸੋ?
ਉਹ ਹੀ ਦੱਸਾਂ, ਦਸ ਦਸ।
ਕਿੰਨੇ ਦੇ ਕਰ ਦਈਏ ਵਿੱਚ ਮਾਨਤਨ?
ਤੀਹ ਦੀ ਦੇ ਦਾਂਗੇ। ਅੱਗੋਂ ਅੰਕਲ ਜੀ ਕਰ ਦੋ ਮਾਨਤਾਨ।
ਹਾਂਜੀ,
ਤੀਹ ਚੋਂ ਕਰਨਾ ਕਿ ਮਾਨਤਨ?
ਅਠਾਈ ਦੀ ਦੇ ਦੇਣਾ ਹਰਪ੍ਰੀਤ ਜੀ।
ਅਠਾਈ ਦੀ ਦੇ ਦੇਣੀ।
ਹਰਪ੍ਰੀਤ ਭਾਜੀ, ਸਤਾਈ ਦੀ ਦੇ ਦਾਂਗੇ।
ਤੇ ਦੁੱਧ ਕਿੰਨਾ ਕੱਢੀ ਜਾਊਗੀ ਇਹ?
ਦਸ ਕਿਲੋ ਚਵਾਈ ਜਾਊਗੀ। ਇੱਧਰ ਲੇਵਾ ਦਿਖਾ ਦਿਓ।
ਠੀਕ ਹੈ ਜੀ। ਤੇ ਹੁਣ ਆ ਗਏ ਆਪਣੇ ਕੋਲ ਸਿੰਗਾਂ ਵਾਲੀ ਇੱਕ।
ਸਿੰਗਾਂ ਵਾਲੀ, ਨਿੱਕਾ ਨਿੱਕਾ ਸਿੰਗ ਆ ਗਿਆ, ਬਾਹਲੀ ਚੰਗੀ ਹੈ।
ਠੀਕ ਆ।
ਹਾਂਜੀ
ਇਹ ਕਿੰਨੇ ਕੁ ਦੁੱਧ ਵਾਲੀ ਜੀ?
ਹਰਪ੍ਰੀਤ ਭਾਜੀ, ਦਸ ਕਿਲੋ ਵਾਲੀ।
ਠੀਕ ਆ।
ਬਾਕੀ ਇਹ ਵੀ ਚੰਗੀ ਹੈ।
ਬਾਕੀ ਵੀਰ ਭਰਾ ਆਏ ਆ ਪਸ਼ੂ ਵੇਖਣ, ਇਸ ਤਰ੍ਹਾਂ ਹੀ ਆਈ ਚਲਾਈ ਆਈ ਚਲਾਈ ਲੱਗੀ ਰਹਿੰਦੀ ਸਾਰਾ ਦਿਨ।
ਇਹ ਵੀ ਸ੍ਰੀਨਗਰ ਦੇ ਆਏ ਗਾਹਕ ਜੇ ਲੈਂਦੇ ਆ ਮਾਲ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ ਤੇ ਹਰਪ੍ਰੀਤ ਜੀ ਕਰਦਾ ਤੀਹ ਦੀ ਲਈਏ, ਪਰ ਤੁਹਾਨੂੰ ਪਤਾ ਤੇ ਫੌਜੀ ਫਾਰਮ 'ਚ ਉਹ ਗੱਲਾਂ ਨਹੀਂ ਹੁੰਦੀਆਂ। ਇਹ ਵੀਰ ਜੀ ਹਾਂ ਨਾ ਸਤਾਈ ਹਜ਼ਾਰ ਦੀ ਹੋ ਜਾਊਗੀ।
ਅੱਛਾ, ਸਤਾਈ ਹਜ਼ਾਰ ਦੀ ਹੋ ਜਾਣੀ ਆ।
ਹਾਂਜੀ ਹਾਂਜੀ, ਸਤਾਈ ਦੀ।
ਬਾਕੀ ਚਲੋ ਮੌਕੇ ਤੇ ਕਰ ਦੋਗੇ ਮਨ।
ਹਾਂਜੀ, ਮੌਕੇ ਤੇ ਮਾਨਤਾ ਹੋ ਜੂ। ਅਜੇ ਪਾਣੀ ਪੂਣੀ ਬਹੁਤ ਆ ਤੇ ਸਾਂਭੀ ਨੂੰ ਚਿੱਚੜ ਬਹੁਤ ਜ਼ਿਆਦਾ ਪਿਆ, ਦਵਾਈ ਵੀ ਮਰੀ ਆ ਪਰ ਹਮ, ਹਾਂਜੀ, ਦੁੱਧ ਕੋਈ ਦਸ ਕਿਲੋ ਪਾਈ ਜਾਊਗੀ।
ਠੀਕ ਆ। ਠੀਕ ਆ। ਤੇ ਬਾਕੀ ਚਲੋ ਕੋਈ ਵੀਰ ਇੱਥੇ ਆ ਕੇ ਆਪਣੀ ਤਸੱਲੀ ਕਰਕੇ ਖੜੇ ਹਨ।
ਹਰਪ੍ਰੀਤ ਭਾਜੀ, ਵੀਰਾਂ ਗਾੜੀ ਬੇਨਤੀ ਆ, ਜਿਹੜੀ ਗੱਭਣ ਆ ਉਹ ਪਾਸ ਕਰਕੇ ਖੜੇ, ਸੂਈ ਸਾਡੇ ਘਰੋਂ ਚੋ ਕੇ ਖੜੇ।
ਹਾਂਜੀ, ਠੀਕ ਹੈ।
ਆਪਣੇ ਘਰ ਦੇ ਜ਼ਿੰਮੇਦਾਰ ਆ, ਗੱਡੀ ਤੇ ਲੱਦੀ ਗਈ, ਕੋਈ ਗਾਰੰਟੀ ਨਹੀਂ ਆ।
ਠੀਕ ਹੈ ਜੀ।
ਹਾਂਜੀ, ਸਤਿ ਸ਼੍ਰੀ ਅਕਾਲ।
ਠੀਕ ਹੈ ਵੀਰ ਜੀ, ਜੋ ਵੀ ਆ ਸਾਰਾ ਕੁਝ ਇੱਥੋਂ ਹੀ ਵੇਚ ਚਾਖ ਕੇ ਆਪਣੀ ਮਰਜ਼ੀ ਨਾਲ ਵੇਚ ਚਾਖ ਕੇ ਖੜੋ ਜੀ।
ਮਿੱਟੀ ਘਟਾ ਇੱਥੇ ਸਭ ਕੁਝ ਵੇਖੋ।